ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਹਾਰਾ ਕਲੱਬ ਬਟਾਲਾ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਦੇ ਸਹਿਯੋਗ ਨਾਲ ਇੱਥੇ ਪਹੁੰਚਿਆ ਔਰ ਪਹੁੰਚ ਕੇ ਜੋ ਵੀ
ਸਹਾਰਾ ਕਲੱਬ ਜਾ ਕੇ ਕਿੱਦਾਂ ਦਾ ਲੱਗਾ?
ਬਹੁਤ ਚੰਗਾ ਲੱਗਿਆ ਜੀ, ਬਹੁਤ ਜ਼ਿਆਦਾ ਚੰਗਾ ਲੱਗਿਆ। ਮੈਂ ਕਹੂੰਗਾ ਕਿ ਇਸੇ ਤਰੀਕੇ ਨਾਲ ਰਲ ਮਿਲ ਕੇ ਸਾਰੇ ਜਣੇ ਕੰਮ ਕਰਦੇ ਰਹੋ ਤੇ ਪਰਮਾਤਮਾ ਅੱਗੇ ਤੋਂ ਅੱਗੇ ਲੈ ਕੇ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ, ਸਪੋਕਸਮੈਨ ਸਹਾਰਾ ਕਲੱਬ। ਅੱਜ ਸਹਾਰਾ ਕਲੱਬ ਦੇ ਵਿਹੜੇ ਵਿੱਚ ਜੋ ਜਤਿੰਦਰ ਗਾਜੀ, ਰਾਜਵਿੰਦਰ ਸਿੰਘ ਜੀ ਇਟਲੀ ਗੇਟ ਵਾਲੇ ਤੇ ਉਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਸਾਰੇ ਮੈਂਬਰਾਂ ਨੇ ਜੋ ਹਰ ਮਹੀਨੇ ਦੀ ਤਰ੍ਹਾਂ ਉਹਨਾਂ ਲੋੜਵੰਦਾਂ ਵਾਸਤੇ ਜੋ ਪੈਨਸ਼ਨ ਆਯੋਜਿਤ ਕੀਤੀ ਜਾਂਦੀ ਹੈ, ਅੱਜ ਸਰਦਾਰ ਕੁਲਦੀਪ ਸਿੰਘ ਜੀ, NRI Canada ਤੋਂ, ਜਿਨ੍ਹਾਂ ਦੇ ਮਨ ਦਾ ਸੰਕਲਪ ਬਣਿਆ ਕਿ ਮਨੁੱਖਤਾ ਦੀ ਸੇਵਾ ਹੀ ਰੱਬ ਦੀ ਸੇਵਾ ਹੈ, ਉਹਨਾਂ ਨੇ ਉਸ ਅਕਾਲ ਪੁਰਖ ਦੇ ਦਿੱਤੇ ਦਾਤਾਂ ਵਿੱਚੋਂ ਜੋ ਆਪਣਾ ਦਸਵੰਧ ਕੱਢ ਕੇ, ਜੋ ਕਿ ਮੇਰੇ ਪਾਤਸ਼ਾਹ ਨੇ ਹੁਕਮ ਕੀਤਾ ਹੈ, ਦਸਵੰਧ ਗੁਰੂ ਨਾ ਦੇਵੀ ਝੂਠ ਬੋਲ ਜੋ ਖਾਹੇ, ਕਹੇ ਗੋਬਿੰਦ ਸਿੰਘ ਲਾਲ ਜੀ ਤਿਸ ਕਾ ਕਿਛ ਨਾ ਪਸਾਹੇ। ਜਿਸ ਕੋਠੇ ਤੇ ਪਰਨਾਲਾ ਨਹੀਂ ਹੁੰਦਾ, ਉਹ ਪਰਨਾਲਾ ਜ਼ਰੂਰ ਚੋ ਪੈਂਦਾ ਹੈ। ਉਹਨਾਂ ਬੱਚਿਆਂ ਵਾਸਤੇ ਉਹਨਾਂ ਦੀ ਇਹ ਇੱਕ ਮਨ ਦੀ ਖਾਹਿਸ਼ ਸੀ ਕਿ ਮੈਂ ਆਪਣਾ ਦਸਵੰਧ ਕੱਢ ਕੇ ਇਹਨਾਂ ਲੋੜਵੰਦਾਂ ਵਾਸਤੇ ਕੋਈ ਨਾ ਕੋਈ, ਜੋ ਉਹਨਾਂ ਨੂੰ ਅਕਾਲ ਪੁਰਖ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ, ਜੋ ਮੰਗਿਆ ਉਹਨਾਂ ਨੇ ਅਕਾਲ ਪੁਰਖ ਨੇ ਝੋਲੀਆਂ ਭਰੀਆਂ, ਉਹਦੇ ਵਿੱਚੋਂ ਉਹਨਾਂ ਨੇ ਇਸ ਕੀਤੇ ਹੋਏ ਸੰਕਲਪ ਨੂੰ ਅੱਜ ਪੂਰਾ ਕੀਤਾ ਹੈ। ਅਮਨਦੀਪ ਸਿੰਘ ਵੱਡਾ ਬੇਟਾ, ਜਿਨ੍ਹਾਂ ਦਾ ਅੱਜ ਜਨਮ ਦਿਨ ਸੀ, ਉਸ ਖੁਸ਼ੀ ਵਿੱਚ ਅਮਨਦੀਪ ਦੇ ਪਰਿਵਾਰ ਵੱਲੋਂ ਅੱਜ ਇੱਥੇ ਜੋ ਲੰਗਰ ਆਯੋਜਿਤ ਕੀਤਾ ਗਿਆ ਔਰ ਕੇਕ ਦੀ ਰਸਮ ਕੀਤੀ ਗਈ। ਬੜੀਆਂ ਖੁਸ਼ੀਆਂ ਤੇ ਖਿਲਾਰਾਂ ਨਾਲ ਉਹਨਾਂ ਬੱਚਿਆਂ ਨੇ ਆ ਕੇ ਇੱਥੇ ਉਹਨਾਂ ਸਹਾਰਾ, ਜਿਨ੍ਹਾਂ ਨੂੰ ਸੱਚਮੁੱਚ ਹੀ ਸਹਾਰਾ ਦੀ ਲੋੜ ਸੀ, ਸਹਾਰਾ ਕਲੱਬ ਵਿੱਚ ਆ ਕੇ ਰਲ ਕਰਕੇ ਇਹ ਕੇਕ ਦੀ ਸੈਰੇਮਨੀ ਕੀਤੀ ਗਈ ਔਰ ਖੁਸ਼ੀਆਂ ਮਨਾਈਆਂ ਗਈਆਂ। ਮੈਂ ਆਪਣੇ ਵੱਲੋਂ ਜਤਿੰਦਰ ਗਾਜੀ, ਸਰਦਾਰ ਜੋਗਿੰਦਰ ਸਿੰਘ ਜੀ ਇਟਲੀ ਗੇਟ ਜੀ ਤੇ ਸਰਦਾਰ ਕੁਲਦੀਪ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗ ਰਿਹਾ ਜੀ, ਥੋੜਾ ਰੂਟੀਨ ਨਾਲੋਂ ਕੁਝ ਅਲੱਗ ਲੱਗ ਰਿਹਾ, ਡਿਫਰੈਂਟ ਲੱਗ ਰਿਹਾ ਮੈਨੂੰ। ਔਰ ਪਹਿਲੀ ਵਾਰੀ ਇਸ ਤਰ੍ਹਾਂ ਦਾ ਮਾਹੌਲ ਦੇਖਿਆ ਔਰ ਜਨਮ ਦਿਨ ਵਾਲੇ ਦਿਨ ਇਹਨਾਂ ਲੋਕਾਂ ਨਾਲ ਜਨਮ ਦਿਨ ਮਨਾ ਬਹੁਤ ਅੱਛਾ ਲੱਗ ਰਿਹਾ।
ਬਹੁਤ ਵਧੀਆ ਐਟਮੋਸਫੇਅਰ ਹੈ ਜੀ ਔਰ ਇਹਨਾਂ ਲੋਕਾਂ ਵੱਲ ਦੇਖ ਕੇ ਥੋੜਾ ਲੱਗਦਾ ਕਿ ਅਸੀਂ ਇਸ ਲਾਈਨ 'ਚ ਖੜੇ ਆ ਤੇ ਆਪਾਂ ਕੁਛ ਇਹਨਾਂ ਨੂੰ ਦੇ ਸਕਦੇ ਆ। ਪਰਮਾਤਮਾ ਸਾਨੂੰ ਕਿਤੇ ਵੀ ਖੜਾ ਕਰ ਸਕਦਾ ਸੀਗਾ ਔਰ ਵਧੀਆ ਲੱਗ ਰਿਹਾ। ਲਾਈਫ ਟਾਈਮ 'ਚ ਇਹੋ ਜਿਹਾ ਬਰਥਡੇ ਨਹੀਂ ਮਨਾਇਆ ਮੇਰਾ। ਬੜੀ ਗੁੱਡ ਫੀਲਿੰਗ ਹੋ ਰਹੀ ਹੈ ਔਰ ਬਹੁਤ ਵਧੀਆ ਲੱਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਹਾਰਾ ਕਲੱਬ ਵਿਖੇ ਪਰਮਾਤਮਾ ਦੀ ਕਿਰਪਾ ਤੇ ਗਿਆਨੀ ਭੁਪਿੰਦਰ ਸਿੰਘ ਜੀ ਦੇ ਉਦਮ ਦੇ ਨਾਲ NRI Sardar Kuldeep Singh ji ਸਹਾਰਾ ਕਲੱਬ ਵਿੱਚ ਮਹੀਨਾਵਾਰ ਪੈਨਸ਼ਨਾਂ ਵੰਡਣ ਵਾਸਤੇ ਆਏ ਹਨ। ਉਹਨਾਂ ਲੋੜਵੰਦਾਂ ਦਾ ਸਹਾਰਾ ਕਲੱਬ ਦੇ ਜ਼ਰੀਏ ਸਹਾਰਾ ਬਣੇ ਹਨ। ਸਹਾਰਾ ਕਲੱਬ ਜਿੱਥੇ ਬਾਕੀ ਕੰਮਾਂ ਵਿੱਚ ਅੱਜ ਛਬੀਲ ਦਾ ਉਦਘਾਟਨ ਵੀ ਹੋਇਆ ਹੈ, ਕਦੇ ਉਸ ਤੇ ਲੱਗਦਾ ਹੈ, ਪਰ ਅੱਜ NRI ਸਾਡੇ ਭਰਾ ਆਏ ਨੇ ਤੇ ਇਹਨਾਂ ਕਰਕੇ ਜਿਹੜਾ ਹੈ ਇਹ ਅੱਜ ਬੜਾ ਵਧੀਆ ਕੰਮ ਹੋ ਗਿਆ। ਜਿੰਨੇ ਵੀ ਇੱਥੇ ਅੱਜ ਸਹਾਰਾ ਕਲੱਬ ਦੇ ਵਿਹੜੇ ਵਿੱਚ ਆਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਕਰੇ ਕਿ ਇਸੇ ਤਰ੍ਹਾਂ ਸੇਵਾ ਦਾ ਉਦਮ ਬਖਸ਼ਿਸ਼ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।